Batala ਦੇ ਹਿੰਦੂ ਸੰਗਠਨ ਦੇ ਲੀਡਰ ਗਗਨ ਪਲਾਜ਼ਾ ਪਿਛਲੇ ਦਿਨੀ ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਵੱਲੋਂ ਇਹਨਾਂ ਨੂੰ ਕਾਲ ਕੀਤੀ ਗਈ, ਤੂੰ ਤੂੰ ਮੈਂ ਮੈਂ ਹੋਈ, ਗਾਲੀ ਗਲੋਚ ਹੋਇਆ, ਜਿਸ ਮਗਰੋਂ ਪੁਲਿਸ ਨੇ ਕਾਰਵਾਈ ਕੀਤੀ। ਕੀ ਕਾਰਵਾਈ ਕੀਤੀ, ਕਿਉਂ ਇੱਥੋਂ ਤੱਕ ਨੌਬਤ ਆਈ ਕਿ ਸ਼ਹਿਜ਼ਾਦ ਭੱਟੀ ਇਹਨਾਂ ਨੂੰ ਕਾਲ ਕਰ ਰਿਹਾ? ਸਾਡੇ ਨਾਲ ਗਗਨ ਪਲਾਜ਼ਾ ਮੌਜੂਦ ਹੈ। ਗਗਨ, ਆਖਿਰ ਕਿਉਂ ਅ, ਜਿਹੜਾ ਤੁਹਾਨੂੰ ਕਾਲ ਆਈ, ਕਿਹਦੀ ਕਾਲ ਆਈ ਔਰ ਕੀ ਗੱਲਬਾਤ ਹੋਈ?
ਜੈ ਸ਼੍ਰੀ ਰਾਮ ਜੀ। ਮੈਂ ਮੈਨੂੰ ਜਿਹੜੀ ਕੋਲ ਉਹਨਾਂ ਨੇ ਕੀਤੀ ਸੀ, ਆਪਾਂ ਅਚਲੇਸ਼ਵਰ ਧਾਮ ਦੇ ਵਿੱਚ ਜਿਹੜਾ ਕਿ ਇਹਨਾਂ ਨੇ ਖਾਲਿਸਤਾਨ ਦੇ ਜਿਹੜੇ ਵਰਡ ਲਿਖੇ ਸੀ ਵੀ ਅਚਲੇਸ਼ਵਰ ਧਾਮ ਨੂੰ ਉਹਨਾਂ ਨਾਮ ਲੈ ਕੇ ਉਹਨੇ ਬੋਲਿਆ ਸੀ। ਆਪਾਂ ਉਸ ਸਬੰਧ ਦੇ ਵਿੱਚ ਸਾਡੇ ਗੁਰੂ ਸਿਮਰਨ ਸਿੰਘ ਮੰਡ ਜੀ ਸਾਡੇ ਕੋਲ ਉੱਥੇ ਪਹੁੰਚੇ ਸੀ ਬਟਾਲੇ ਦੇ ਵਿੱਚ। ਆਪਾਂ ਅਚਲੇਸ਼ਵਰ ਸਾਰੀ ਟੀਮ ਨਾਲ ਬੈਠੇ ਗਏ ਤੇ ਉਸ ਦੌਰਾਨ ਤੇ ਵੀ ਇਹ ਪੰਨੂ ਨੇ ਤੇ ਨੇ ਸ਼ਹਿਜ਼ਾਦ ਭੱਟੀ ਨੇ ਵੀ ਇਹਨੇ ਕਿਹਾ ਵੀ ਜੋ ਤੈਨੂੰ ਕੋਈ ਚੀਜ਼ ਦੀ ਪ੍ਰੋਵਾਈਡ ਕੋਈ ਚੀਜ਼ ਹੋਏਗੀ, ਆਪਾਂ ਹਰ ਮਸਲੇ ਦੇ ਵਿੱਚ ਆਪਣਾ ਜਿੰਨਾ ਵੀ ਉਹ ਕਹਿੰਦਾ ਵੀ ਕੋਈ ਵੀ ਚੀਜ਼ ਚਾਹੀਦੀ ਹੋਏ ਮੈਂ ਪ੍ਰੋਵਾਈਡ ਕਰਕੇ ਦੇਵਾਂਗਾ।
ਹੂੰ। ਕੌਣ ਕਹਿੰਦਾ?
ਇਹ ਜਿਹੜਾ ਸ਼ਹਿਜ਼ਾਦ ਭੱਟੀ ਹੈ।
ਕਿ- ਕਿਹੜੇ ਮਸਲੇ 'ਚ?
ਕੋਈ ਵੀ ਸ਼ਹਿਰ ਦਾ ਜਦੋਂ ਦੇ ਪੰਜਾਬ ਦੇ ਵਿੱਚ ਮਾਹੌਲ ਕੋਈ ਵੀ ਹੁੰਦਾ ਵਾ, ਜਿੱਦਾਂ ਪਿੱਛੇ ਅਮਰਪਾਲ ਮਹਿਰੋਂ ਦਾ ਸੀ, ਉਹਨੇ ਜੋ ਕੁੜੀਆਂ ਦਾ ਜਿਹੜਾ ਕੀਤਾ, ਜਿਹੜੀ ਕੁੜੀ ਨੂੰ ਮਾਰਿਆ ਸੀ, ਉਸ ਸਬੰਧ ਦੇ ਵਿੱਚ ਵੀ ਉਹਨੇ ਆਪਣੀ ਡਿਬੇਟ ਦੇ ਵਿੱਚ ਕਿਹਾ ਸੀ, ਉਹਨੇ ਪੋਸਟ ਪਾਈ ਸੀ ਵੀ ਮੈਂ ਉਸ ਆਪਣਾ ਅਮਰਪਾਲ ਮਹਿਰੋਂ ਨੂੰ ਕਹਿੰਦਾ ਸੀ ਜੋ ਵੀ ਤੈਨੂੰ ਚੀਜ਼ ਚਾਹੀਦੀ ਉਹ ਮੈਂ ਪ੍ਰੋਵਾਈਡ ਕਰਾਂਗਾ, ਮੈਂ ਤੈਨੂੰ ਸਾਰੇ ਬੰਨੇ ਸਪੋਰਟ ਕਰਾਂਗਾ।
ਹੂੰ। ਹੂੰ।
ਵੀ ਉਹ ਪੰਜਾਬ ਦਾ ਮਾਹੌਲ ਖਰਾਬ ਕਰਦਾ ਹੈ, ਆਪਾਂ ਉਹ ਚੀਜ਼ ਦੀ ਉਹਦੀਆਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਬੋਲੇਗਾ ਜਿਹੜਾ, ਉਹਦੀ ਆਪਾਂ ਪੂਰੀ ਵਿਰੋਧਤਾ ਕਰਾਂਗੇ।
ਤੁਸੀਂ ਕਿਹੜੇ ਸੰਗਠਨ ਨਾਲ ਜੁੜੇ ਹੋ, ਕੀ ਅਹੁਦੇਦਾਰੀ ਤੁਹਾਡੀ?
ਮੈਂ International Anti Khalistan Terrorist Front ਦਾ ਨੈਸ਼ਨਲ ਵਾਈਸ ਪ੍ਰਧਾਨ ਗਗਨ ਪਲਾਜ਼ਾ।
ਅੱਛਾ, ਕਿਉਂ ਸ਼ਹਿਜ਼ਾਦ ਭੱਟੀ ਤੁਹਾਨੂੰ ਕਾਲ ਕਰ ਰਿਹਾ ਸੀ ਔਰ ਕਿੰਨੀ ਲੰਬੀ ਗੱਲਬਾਤ ਹੋਈ, ਕੀ ਗੱਲਬਾਤ ਹੋਈ?
ਬਸ ਗੱਲ ਗੱਲ ਤੇ ਉਹਦੇ ਨਾਲ ਕਾਫੀ ਸਮਝੋ ਉਹਨੇ ਮੈਨੂੰ ਤਿੰਨ ਚਾਰ ਫੋਨ ਕੀਤੇ, ਕਾਫੀ ਸਮਥਿੰਗ ਗਿਆਰਾਂ ਵੱਜ ਗਏ ਤੇ ਅਠਤਾਲੀ ਮਿੰਟ ਤੇ ਮੈਨੂੰ ਉਹਨੇ ਕਾਲ ਕੀਤੀ ਰਾਤ ਦੇ ਟਾਈਮ ਤੇ, ਤੇ ਮੈਨੂੰ ਜਾਨੋਂ ਮਾਰਨ ਦੀਆਂ ਮੈਨੂੰ ਧਮਕੀਆਂ ਦੇ ਰਿਹਾ ਸੀ, ਮੈਨੂੰ ਪੈਸਿਆਂ ਦੀ ਮੰਗ ਕਰ ਰਿਹਾ ਵੀ ਤੂੰ ਆਪਣੀ ਆਪਣੀ ਰਣਨੀਤੀਆਂ ਬੰਦ ਕਰ ਦੇ ਤੇ ਨਹੀਂ ਤੇ ਮੈਂ ਤੈਨੂੰ ਮਾਰ ਦੇਵਾਂਗਾ। ਤੇ ਮੇਰੇ ਪੰਜਾਬ ਦੇ ਵਿੱਚ ਬਹੁਤ ਮੇਰੀ ਟੀਮ ਖਿਲਰੀ ਹੋਈ ਹੈ, ਮੇਰੇ ਗਿਆ ਜਿਹੜੇ ਆਪਣੇ ਬੰਦੇ ਸਾਥੀ ਹੈ, ਮੈਂ ਉਹਨਾਂ ਕੋਲ ਤੇਰਾ ਕੰਮ ਕਢਾ ਦਾਂਗਾ, ਬਾਕੀ ਸਾਰੇ ਕੰਮ ਛੱਡ ਕੇ ਇਹਦਾ ਇਹ ਕੰਮ ਕੱਢੋ।
ਹੂੰ। ਹੂੰ।
ਇਸ ਚੀਜ਼ ਨੂੰ ਉਹਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਆਪਣੀ ਵੀਡੀਓ ਪਾਈਆਂ, ਉਹਨੇ ਉਸ ਵੀਡੀਓ ਦੇ ਵਿੱਚ ਵੀ ਕਹਿ ਰਿਹਾ ਵੀ ਉਹ ਆਪਣਾ ਜਿਹੜਾ ਮੁੰਡੇ ਆ ਜਿਹੜੀ ਜਿੰਨਾ ਵੀ ਉਹਨੇ ਕਾਨਫਰੰਸ ਵਿੱਚ ਲਿੱਤਾ ਜਾਂ ਕੁਛ ਵੀ ਉਹਨੇ ਕੀਤਾ ਵਾ, ਉਸ ਵਿੱਚ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਵੀਡੀਓ ਵੀ ਉਹਦੀ, ਤੇ ਉਸ ਵੀਡੀਓ ਦੇ ਵਿੱਚ ਵੀ ਕਹਿ ਰਿਹਾ ਵੀ ਆਪਣਾ ਜਿਹੜਾ ਵੀ ਬੰਦਾ ਇਹ ਬੰਦੇ ਦਾ ਕਨਫਰਮ ਕਰੋ ਕਿੱਥੇ ਆ, ਵੀ ਇਹਨੂੰ ਮਾਰਨਾ ਵਾ, ਬਾਕੀ ਸਾਰੇ ਕੰਮ ਛੱਡ ਦੋ ਤੇ ਇਹਦਾ ਕੰਮ ਕੱਢੋ ਪਹਿਲਾਂ।
ਹੂੰ।
ਮੈਂ ਇਸ ਚੀਜ਼ ਦੀ ਧਮਕੀਆਂ ਤੋਂ ਮੈਂ ਕਦੀ ਪਰਵਾਹ ਨਹੀਂ ਕਰਾਂਗਾ। ਜਿਹੜਾ ਮੇਰੇ ਦੇਵ ਦੇਵਤਿਆਂ ਦੇ ਖਿਲਾਫ ਬੋਲੂਗਾ ਤੇ ਮੈਂ ਉਹਦੀ ਜ਼ਰੂਰ ਵਿਰੋਧਤਾ ਕਰਾਂਗਾ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਜਿਹੜੀ ਕਿ ਚਾਰ ਤਰੀਕ ਨੂੰ ਮੈਂ ਕੰਪਲੇਂਟ, ਜਿਹੜਾ ਮੇਰਾ ਵਾਕਿਆ ਹੋਇਆ ਸੀ ਇਸ ਚੀਜ਼ ਦਾ, ਤੇ ਮੈਨੂੰ ਉਹਨਾਂ ਨੇ ਨੌ ਤਰੀਕ ਨੂੰ ਉਹਨਾਂ ਨੇ ਐਫ ਆਈ ਆਰ ਕੱਟ ਕੇ ਦਿੱਤੀ ਉਹਦੇ ਖਿਲਾਫ।
ਸਿਕਿਉਰਿਟੀ ਵੀ ਮਿਲੀ?
ਸਰ, ਸਿਕਿਉਰਿਟੀ ਮੇਰੀ ਚਾਰ ਤਰੀਕ ਦਾ ਇਹ ਵਾਕਿਆ ਸੀ ਤੇ ਮੈਨੂੰ ਐਸ ਐਸ ਪੀ ਸਾਹਿਬ ਨੇ ਕਿਸੇ ਨੇ ਸਮਝੋ ਮੈਨੂੰ ਸਿਕਿਉਰਿਟੀ ਨਹੀਂ ਦਿੱਤੀ ਮੇਰੀ। ਉਹ ਵੀ ਕੱਲ੍ਹ ਇੱਕ ਬੰਦਾ ਕੱਲ੍ਹ ਭੇਜਿਆ ਸੀ, ਹੋਮਗਾਰਡ ਭੇਜਿਆ ਸੀ ਇੱਥੇ ਮੇਰੇ ਕੋਲ, ਤੇ ਉਹ ਸ਼ਾਮ ਰਾਤ ਦੇ ਟਾਈਮ ਚਲ ਗਿਆ। ਉਸ ਦੌਰਾਨ ਜਦੋਂ ਸ਼ਾਮੀ ਮੈਂ ਜ- ਗਿਆ ਵਾਂ ਤੇ ਬਟਾਲੇ ਦੇ ਵਿੱਚ ਗੋਲੀਆਂ ਵੀ ਚੱਲੀਆਂ ਵੀ ਇੱਥੇ ਦਹਿਸ਼ਤ ਦਾ ਮਾਹੌਲ ਵਾ, ਦੋ ਲੜਕੇ ਮਰ ਵੀ ਗਏ ਆ, ਚਾਰ ਜ਼ਖਮੀ ਵੀ ਹੈ। ਵੀ ਇਹ ਦਹਿਸ਼ਤ ਦਾ ਮਾਹੌਲ ਵਾ, ਮੇਰੀ ਜਾਨ ਮਾਲ ਨੂੰ ਖਤਰਾ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦਰ ਸੁੱਤਾ।
ਜਿਸ ਤਰੀਕੇ ਨਾਲ ਐਫ ਆਈ ਆਰ ਦਰਜ ਹੋ ਗਈ, ਕੀ ਲੱਗਦਾ ਕਿ ਕਿਉਂ ਤੁਹਾਨੂੰ ਅਹ, ਧਮਕੀਆਂ ਆਈਆਂ, ਕਿਸ ਚੀਜ਼ ਤੋਂ ਰੋਕਿਆ ਜਾ ਰਿਹਾ?
ਦੇਖੋ, ਮੈਂ ਪਹਿਲੋਂ ਵੀ ਆਪਣਾ ਹਿੰਦੂ ਜਥੇਬੰਦੀਆਂ 'ਚ ਕੰਮ ਕਰਦਾ ਸੀ ਤੇ ਮੈਂ ਹੁਣ ਵੀ ਕਰ ਰਿਹਾ। ਵੀ ਆਪਾਂ ਜਿੱਦਾਂ ਕੋਈ ਸਾਡੀ ਗਊ ਮਾਤਾ ਨੂੰ ਕੋਈ ਜਿੱਦਾਂ ਵੱਢਣ ਵਾਸਤੇ ਲੈ ਕੇ ਜਾਂਦਾ, ਆਪਾਂ ਉਹ ਵੀ ਆਪਾਂ ਫੜਦੇ ਹਾਂ, ਉਸ ਦੌਰਾਨ ਤੇ ਵੀ ਹੈ। ਤੇ ਜਿਹੜੀ ਕਿ ਆਪਾਂ ਦੇਖੋ, ਮੇਰੇ ਦਫ਼ਤਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜੀ ਕਿ ਮੇਰੇ ਦਫ਼ਤਰ ਤੇ ਗੋਲੀਆਂ ਚਲਾ ਕੇ ਗਏ ਨੇ, ਉਹਦੀ ਵੀ ਐਫ ਆਈ ਜ਼ੀਰੋ ਇੱਕ ਸੌ ਪੰਜ ਨੰਬਰ ਐਫ ਆਈ ਆਰ, ਉਹ ਵੀ ਉਹ ਅਣਪਛਾਤੇ ਬੰਦੇ ਹਜੇ ਤੱਕ ਨਹੀਂ ਫੜੇ ਗਏ।
ਹਿੰਦੂ ਲੀਡਰ ਗਗਨ ਪਲਾਜ਼ਾ, ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਸ਼ਹਿਜ਼ਾਦ ਭੱਟੀ ਨਾਲ ਤੂੰ ਤੂੰ ਮੈਂ ਮੈਂ ਹੋਈ, ਉਹ ਚਾਹੁੰਦਾ ਹੈ ਕਿ ਇਹ ਲੋਕ ਉਹਦਾ ਪੁਤਲਾ ਨਾ ਫੂਕਣ ਤੇ ਇਹ ਚਾਹੁੰਦੇ ਨੇ ਕਿ ਉਹ ਇਹਨਾਂ ਦੇ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਨਾ ਬੋਲੇ। ਇਸੇ ਗੱਲ ਦੀ ਲੜਾਈ ਹੈ ਔਰ ਪੁਲਿਸ ਨੇ ਸ਼ਹਿਜ਼ਾਦ ਭੱਟੀ ਤੇ ਮਾਮਲਾ ਦਰਜ ਕਰ ਲਿਆ ਹੈ। ਦੂਸਰੇ ਪਾਸੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਵੀ ਜਾਣਕਾਰੀ ਦਿੱਤੀ ਕਿ ਮਾਮਲਾ ਦਰਜ ਕਰ ਲਿਆ ਹੈ, ਅਗਲੀ ਕਾਰਵਾਈ ਜਾਰੀ ਹੈ। ਡਾਕਟਰ ਸਾਹਿਬ, ਇੱਕ ਹਿੰਦੂ ਲੀਡਰ ਨੂੰ ਪਾਕਿਸਤਾਨੀ ਗੈਂਗਸਟਰ ਦੀ ਧਮਕੀ ਆਈ ਸੀ, ਉਹਦੀ ਆਡੀਓ ਵੀ ਆਈ, ਕੀ ਮਾਮਲਾ ਹੋਇਆ ਤੇ ਕੀ ਕੀਤਾ ਜਾ ਰਿਹਾ ਹੈ?
ਇੱਕ ਅ, ਗਗਨ ਪਲਾਜ਼ਾ ਹੈ ਇੱਥੋਂ ਬਟਾਲੇ ਦੇ, ਅ, ਉਹਨਾਂ ਨੇ ਇੱਕ ਸਾਨੂੰ ਇੱਕ ਕੰਪਲੇਂਟ ਦਿੱਤੀ ਸੀ ਕਿ ਆਡੀਓ ਦਿੱਤੀਆਂ ਸੀ ਕਿ ਨਾਲ ਅ, ਜਿਹੜੇ ਪਾਕਿਸਤਾਨ ਦੇ ਸ਼ਹਿਜ਼ਾਦ ਭੱਟੀ ਆ, ਉਹਨਾਂ ਨੂੰ ਕਾਫੀ ਧਮਕੀਆਂ ਜਿਹੀਆਂ ਦੇ ਰਹੀਆਂ ਕਿ ਤੂੰ ਉਹਨਾਂ ਦੇ ਪੁਤਲੇ ਕਿਉਂ ਸਾੜਦਾ ਨਹੀਂ, ਇਸ ਤਰ੍ਹਾਂ ਕਰਕੇ ਕਿ ਮੈਂ ਤੁਹਾਡਾ ਇਹ ਕਰ ਦੂੰਗਾ, ਉਹ ਕਰ ਦੂੰ। ਦੋ ਦਿਨ ਬਾਅਦ ਵਿੱਚੋਂ ਫਿਰ ਉਹਦੀ ਉਸ ਸ਼ਹਿਜ਼ਾਦ ਭੱਟੀ ਨੇ ਜਿਹੜੀ ਆਪਣੀ ਵੀਡੀਓ ਅਪਲੋਡ ਕੀਤੀ, ਜਿਹੜੀ ਉਹਦੀ ਫੇਸਬੁੱਕ ਤੇ ਇਹਦੇ ਨਾਲ ਗੱਲਬਾਤ ਕਰਦੇ ਸੀ। ਫਿਰ ਉਹਨੂੰ ਲਿਆ ਕੇ ਸਾਨੂੰ ਦਿੱਤਾ। ਜਦੋਂ ਅਸੀਂ ਸਾਰੇ ਫੈਕਟਸ ਵੈਰੀਫਾਈ ਕੀਤੇ ਤੇ ਇਹਦੇ ਤੇ ਫਿਰ ਅਸੀਂ ਅੱਗੇ ਕਾਰਵਾਈ ਕਰਦੇ ਹੋਏ ਕਿ ਕੇਸ ਰਜਿਸਟਰਡ ਕਰ ਦਿੱਤਾ ਜੀ ਤੇ ਅੱਗੇ ਜਾਂਚ ਕਰ ਰਹੇ ਹਾਂ।
ਕੀ ਉੱਥੇ ਕਿਹਾ ਗਿਆ ਸੀ ਤੇ ਕਿੱਦਾਂ ਦੀ ਧਮਕੀ ਸੀ ਤੁਹਾਡੇ ਨਾਲ?
ਬੇਸਿਕਲੀ ਉਹਦੇ ਵਿੱਚ ਇਹੋ ਹੀ ਸੀ ਕਿ ਤੁਸੀਂ ਮੇਰੇ ਪੁਤਲੇ ਬਾਰ-ਬਾਰ ਕਿਉਂ ਸਾੜਦੇ ਹੋ ਤੇ ਕੀ ਅਹ, ਬਸ ਇਹੋ ਹੀ ਸੀ ਉਹਨੂੰ, ਹੋਰ ਕੋਈ ਉਹਦੇ ਨਾਲ ਕਿਸੇ ਧਰਮ ਨੂੰ ਲੈ ਕੇ ਜਾਂ ਉਹ ਦੂਸਰੇ ਕਰਕੇ ਉਹੋ ਜਿਹੀ ਨਹੀਂ ਸੀ। ਬਸ ਇਹਨਾਂ ਵੱਲੋਂ ਕਰਕੇ ਕਿ ਇਹਨਾਂ ਦਾ ਆਪਣਾ ਮੁੱਦਾ ਸੀ ਤੇ ਉਹਦੇ ਆਪਣਾ ਸੀ।
ਬਟਾਲਾ ਦੇ ਹਿੰਦੂ ਸੰਗਠਨ ਦੇ ਲੀਡਰ ਗਗਨ ਪਲਾਜ਼ਾ ਪਿਛਲੇ ਦਿਨੀ ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਵੱਲੋਂ ਇਹਨਾਂ ਨੂੰ ਕਾਲ ਕੀਤੀ ਗਈ, ਤੂੰ ਤੂੰ ਮੈਂ ਮੈਂ ਹੋਈ, ਗਾਲੀ ਗਲੋਚ ਹੋਇਆ, ਜਿਸ ਮਗਰੋਂ ਪੁਲਿਸ ਨੇ ਕਾਰਵਾਈ ਕੀਤੀ। ਕੀ ਕਾਰਵਾਈ ਕੀਤੀ, ਕਿਉਂ ਇੱਥੋਂ ਤੱਕ ਨੌਬਤ ਆਈ ਕਿ ਸ਼ਹਿਜ਼ਾਦ ਭੱਟੀ ਇਹਨਾਂ ਨੂੰ ਕਾਲ ਕਰ ਰਿਹਾ? ਸਾਡੇ ਨਾਲ ਗਗਨ ਪਲਾਜ਼ਾ ਮੌਜੂਦ ਹੈ। ਗਗਨ, ਆਖਿਰ ਕਿਉਂ ਅ, ਜਿਹੜਾ ਤੁਹਾਨੂੰ ਕਾਲ ਆਈ, ਕਿਹਦੀ ਕਾਲ ਆਈ ਔਰ ਕੀ ਗੱਲਬਾਤ ਹੋਈ?
ਜੈ ਸ਼੍ਰੀ ਰਾਮ ਜੀ। ਮੈਂ ਮੈਨੂੰ ਜਿਹੜੀ ਕੋਲ ਉਹਨਾਂ ਨੇ ਕੀਤੀ ਸੀ, ਆਪਾਂ ਅਚਲੇਸ਼ਵਰ ਧਾਮ ਦੇ ਵਿੱਚ ਜਿਹੜਾ ਕਿ ਇਹਨਾਂ ਨੇ ਖਾਲਿਸਤਾਨ ਦੇ ਜਿਹੜੇ ਵਰਡ ਲਿਖੇ ਸੀ ਵੀ ਅਚਲੇਸ਼ਵਰ ਧਾਮ ਨੂੰ ਉਹਨਾਂ ਨਾਮ ਲੈ ਕੇ ਉਹਨੇ ਬੋਲਿਆ ਸੀ। ਆਪਾਂ ਉਸ ਸਬੰਧ ਦੇ ਵਿੱਚ ਸਾਡੇ ਗੁਰੂ ਸਿਮਰਨ ਸਿੰਘ ਮੰਡ ਜੀ ਸਾਡੇ ਕੋਲ ਉੱਥੇ ਪਹੁੰਚੇ ਸੀ ਬਟਾਲੇ ਦੇ ਵਿੱਚ। ਆਪਾਂ ਅਚਲੇਸ਼ਵਰ ਸਾਰੀ ਟੀਮ ਨਾਲ ਬੈਠੇ ਗਏ ਤੇ ਉਸ ਦੌਰਾਨ ਤੇ ਵੀ ਇਹ ਪੰਨੂ ਨੇ ਤੇ ਨੇ ਸ਼ਹਿਜ਼ਾਦ ਭੱਟੀ ਨੇ ਵੀ ਇਹਨੇ ਕਿਹਾ ਵੀ ਜੋ ਤੈਨੂੰ ਕੋਈ ਚੀਜ਼ ਦੀ ਪ੍ਰੋਵਾਈਡ ਕੋਈ ਚੀਜ਼ ਹੋਏਗੀ, ਆਪਾਂ ਹਰ ਮਸਲੇ ਦੇ ਵਿੱਚ ਆਪਣਾ ਜਿੰਨਾ ਵੀ ਉਹ ਕਹਿੰਦਾ ਵੀ ਕੋਈ ਵੀ ਚੀਜ਼ ਚਾਹੀਦੀ ਹੋਏ ਮੈਂ ਪ੍ਰੋਵਾਈਡ ਕਰਕੇ ਦੇਵਾਂਗਾ।
ਕੌਣ ਕਹਿੰਦਾ?
ਇਹ ਜਿਹੜਾ ਸ਼ਹਿਜ਼ਾਦ ਭੱਟੀ ਹੈ।
ਕਿ- ਕਿਹੜੇ ਮਸਲੇ 'ਚ?
ਕੋਈ ਵੀ ਸ਼ਹਿਰ ਦਾ ਜਦੋਂ ਦੇ ਪੰਜਾਬ ਦੇ ਵਿੱਚ ਮਾਹੌਲ ਕੋਈ ਵੀ ਹੁੰਦਾ ਵਾ, ਜਿੱਦਾਂ ਪਿ- ਪਿੱਛੇ ਅਮਰਪਾਲ ਮਹਿਰੋਂ ਦਾ ਸੀ, ਉਹਨੇ ਜੋ ਕੁੜੀਆਂ ਦਾ ਜਿਹੜਾ ਕੀਤਾ, ਜਿਹੜੀ ਕੁੜੀ ਨੂੰ ਮਾਰਿਆ ਸੀ, ਉਸ ਸਬੰਧ ਦੇ ਵਿੱਚ ਵੀ ਉਹਨੇ ਆਪਣੀ ਡਿਬੇਟ ਦੇ ਵਿੱਚ ਕਿਹਾ ਸੀ, ਉਹਨੇ ਪੋਸਟ ਪਾਈ ਸੀ ਵੀ ਮੈਂ ਉਸ ਆਪਣਾ ਅਮਰਪਾਲ ਮਹਿਰੋਂ ਨੂੰ ਕਹਿੰਦਾ ਸੀ ਜੋ ਵੀ ਤੈਨੂੰ ਚੀਜ਼ ਚਾਹੀਦੀ ਉਹ ਮੈਂ ਪ੍ਰੋਵਾਈਡ ਕਰਾਂਗਾ, ਮੈਂ ਤੈਨੂੰ ਸਾਰੇ ਬੰਨੇ ਸਪੋਰਟ ਕਰਾਂਗਾ।
ਹੂੰ
ਵੀ ਉਹ ਪੰਜਾਬ ਦਾ ਮਾਹੌਲ ਖਰਾਬ ਕਰਦਾ ਹੈ, ਆਪਾਂ ਉਹ ਚੀਜ਼ ਦੀ ਉਹਦੀਆਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਬੋਲੇਗਾ ਜਿਹੜਾ, ਉਹਦੀ ਆਪਾਂ ਪੂਰੀ ਵਿਰੋਧਤਾ ਕਰਾਂਗੇ।
ਤੁਸੀਂ ਕਿਹੜੇ ਸੰਗਠਨ ਨਾਲ ਜੁੜੇ ਹੋ, ਕੀ ਅਹੁਦੇਦਾਰੀ ਤੁਹਾਡੀ?
ਮੈਂ International Anti Khalistan Terrorist Front ਦਾ ਨੈਸ਼ਨਲ ਵਾਈਸ ਪ੍ਰਧਾਨ ਗਗਨ ਪਲਾਜ਼ਾ।
ਅੱਛਾ, ਕਿਉਂ ਸ਼ਹਿਜ਼ਾਦ ਭੱਟੀ ਤੁਹਾਨੂੰ ਕਾਲ ਕਰ ਰਿਹਾ ਸੀ ਔਰ ਕਿੰਨੀ ਲੰਬੀ ਗੱਲਬਾਤ ਹੋਈ, ਕੀ ਗੱਲਬਾਤ ਹੋਈ?
ਬਸ ਗੱਲ ਗੱਲ ਤੇ ਉਹਦੇ ਨਾਲ ਕਾਫੀ ਸਮਝੋ ਉਹਨੇ ਮੈਨੂੰ ਤਿੰਨ ਚਾਰ ਫੋਨ ਕੀਤੇ ਕਾਫੀ, ਸਮਥਿੰਗ ਗਿਆਰਾਂ ਵੱਜ ਗਏ ਤੇ ਅਠਤਾਲੀ ਮਿੰਟ ਤੇ ਮੈਨੂੰ ਉਹਨੇ ਕਾਲ ਕੀਤੀ ਰਾਤ ਦੇ ਟਾਈਮ ਤੇ, ਤੇ ਮੈਨੂੰ ਜਾਨੋਂ ਮਾਰਨ ਦੀਆਂ ਮੈਨੂੰ ਧਮਕੀਆਂ ਦੇ ਰਿਹਾ ਸੀ, ਮੈਨੂੰ ਪੈਸਿਆਂ ਦੀ ਮੰਗ ਕਰ ਰਿਹਾ ਵੀ ਤੂੰ ਆਪਣੀ ਆਪਣੀ ਰਣਨੀਤੀਆਂ ਬੰਦ ਕਰ ਦੇ ਤੇ ਨਹੀਂ ਤੇ ਮੈਂ ਤੈਨੂੰ ਮਾਰ ਦਵਾਂਗਾ। ਤੇ ਮੇਰੇ ਪੰਜਾਬ ਦੇ ਵਿੱਚ ਬਹੁਤ ਮੇਰੀ ਟੀਮ ਖਿਲਰੀ ਹੋਈ ਹੈ, ਮੇਰੇ ਗਿਆ ਜਿਹੜੇ ਆਪਣੇ ਬੰਦੇ ਸਾਥੀ ਹੈ, ਮੈਂ ਉਹਨਾਂ ਕੋਲ ਤੇਰਾ ਕੰਮ ਕਢਾ ਦਾਂਗਾ, ਬਾਕੀ ਸਾਰੇ ਕੰਮ ਛੱਡ ਕੇ ਇਹਦਾ ਇਹ ਕੰਮ ਕੱਢੋ।
ਹੂੰ ਹੂੰ
ਇਸ ਚੀਜ਼ ਨੂੰ ਉਹਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਆਪਣੀ ਵੀਡੀਓ ਪਾਈਆਂ, ਉਹਨੇ ਉਸ ਵੀਡੀਓ ਦੇ ਵਿੱਚ ਵੀ ਕਹਿ ਰਿਹਾ ਵੀ ਉਹ ਆਪਣਾ ਜਿਹੜਾ ਮੁੰਡੇ ਆ ਜਿਹੜੀ ਜਿੰਨਾ ਵੀ ਉਹਨੇ ਕਾਨਫਰੰਸ ਵਿੱਚ ਲਿੱਤਾ ਜਾਂ ਕੁਝ ਵੀ ਉਹਨੇ ਕੀਤਾ ਵਾ, ਉਸ ਵਿੱਚ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਵੀਡੀਓ ਵੀ ਉਹਦੀ, ਤੇ ਉਸ ਵੀਡੀਓ ਦੇ ਵਿੱਚ ਵੀ ਕਹਿ ਰਿਹਾ ਵੀ ਆਪਣਾ ਜਿਹੜਾ ਵੀ ਬੰਦਾ ਇਹ ਬੰਦੇ ਦਾ ਕਨਫਰਮ ਕਰੋ ਕਿੱਥੇ ਆ, ਵੀ ਇਹਨੂੰ ਮਾਰਨਾ ਵਾ, ਬਾਕੀ ਸਾਰੇ ਕੰਮ ਛੱਡ ਦੋ ਤੇ ਇਹਦਾ ਕੰਮ ਕੱਢੋ ਪਹਿਲਾਂ।
ਹੂੰ
ਮੈਂ ਇਸ ਚੀਜ਼ ਦੀ ਧਮਕੀਆਂ ਤੋਂ ਮੈਂ ਕਦੀ ਪਰਵਾਹ ਨਹੀਂ ਕਰਾਂਗਾ। ਜਿਹੜਾ ਮੇਰੇ ਦੇਵ ਦੇਵਤਿਆਂ ਦੇ ਖਿਲਾਫ ਬੋਲੂਗਾ ਤੇ ਮੈਂ ਉਹਦੀ ਜ਼ਰੂਰ ਵਿਰੋ- ਵਿਰੋਧਤਾ ਕਰਾਂਗਾ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਜਿਹੜੀ ਕਿ ਚਾਰ ਤਰੀਕ ਨੂੰ ਮੈਂ ਕੰਪਲੇਂਟ, ਜਿਹੜਾ ਮੇਰਾ ਵਾਕਿਆ ਹੋਇਆ ਸੀ ਇਸ ਚੀਜ਼ ਦਾ, ਤੇ ਮੈਨੂੰ ਉਹਨਾਂ ਨੇ ਨੌਂ ਤਰੀਕ ਨੂੰ ਉਹਨਾਂ ਨੇ ਐਫ ਆਈ ਆਰ ਕੱਟ ਕੇ ਦਿੱਤੀ ਉਹਦੇ ਖਿਲਾਫ।
ਸਿਕਿਉਰਿਟੀ ਵੀ ਮਿਲੀ?
ਸਰ, ਸਿਕਿਉਰਿਟੀ ਮੇਰੀ ਚਾਰ ਤਰੀਕ ਦਾ ਇਹ ਵਾਕਿਆ ਸੀ ਤੇ ਮੈਨੂੰ ਐਸ ਐਸ ਪੀ ਸਾਹਿਬ ਨੇ ਕਿਸੇ ਨੇ ਸਮਝੋ ਮੈਨੂੰ ਸਿਕਿਉਰਿਟੀ ਨਹੀਂ ਦਿੱਤੀ ਮੇਰੀ। ਉਹ ਵੀ ਕੱਲ੍ਹ ਇੱਕ ਬੰਦਾ ਕੱਲ੍ਹ ਭੇਜਿਆ ਸੀ, ਹੋਮ ਗਾਰਡ ਭੇਜਿਆ ਸੀ ਇੱਥੇ ਮੇਰੇ ਕੋਲ, ਤੇ ਉਹ ਸ਼ਾਮ ਰਾਤ ਦੇ ਟਾਈਮ ਚਲ ਗਿਆ। ਉਸ ਦੌਰਾਨ ਜਦੋਂ ਸ਼ਾਮੀ ਮੈਂ ਜ- ਗਿਆ ਵਾਂ ਤੇ ਬਟਾਲੇ ਦੇ ਵਿੱਚ ਗੋਲੀਆਂ ਵੀ ਚੱਲੀਆਂ ਵੀ ਇੱਥੇ ਦਹਿਸ਼ਤ ਦਾ ਮਾਹੌਲ ਵਾ, ਦੋ ਲੜਕੇ ਮਰ ਵੀ ਗਏ ਆ, ਚਾਰ ਜ਼ਖਮੀ ਵੀ ਹੈ। ਵੀ ਇਹ ਦਹਿਸ਼ਤ ਦਾ ਮਾਹੌਲ ਵਾ, ਮੇਰੀ ਜਾਨ ਮਾਲ ਨੂੰ ਖਤਰਾ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦਰ ਸੁੱਤਾ।
ਜਿਸ ਤਰੀਕੇ ਨਾਲ ਐਫ ਆਈ ਆਰ ਦਰਜ ਹੋ ਗਈ, ਕੀ ਲੱਗਦਾ ਕਿ ਕਿਉਂ ਤੁਹਾਨੂੰ ਅਹ, ਧਮਕੀਆਂ ਆਈਆਂ, ਕਿਸ ਚੀਜ਼ ਤੋਂ ਰੋਕਿਆ ਜਾ ਰਿਹਾ?
ਦੇਖੋ, ਮੈਂ ਪਹਿਲੋਂ ਵੀ ਆਪਣਾ ਹਿੰਦੂ ਜਥੇਬੰਦੀਆਂ 'ਚ ਕੰਮ ਕਰਦਾ ਸੀ ਤੇ ਮੈਂ ਹੁਣ ਵੀ ਕਰ ਰਿਹਾ। ਵੀ ਆਪਾਂ ਜਿੱਦਾਂ ਕੋਈ ਸਾਡੀ ਗਊ ਮਾਤਾ ਨੂੰ ਕੋਈ ਜਿੱਦਾਂ ਵੱਢਣ ਵਾਸਤੇ ਲੈ ਕੇ ਜਾਂਦਾ, ਆਪਾਂ ਉਹ ਵੀ ਆਪਾਂ ਫੜਦੇ ਹਾਂ, ਉਸ ਦੌਰਾਨ ਤੇ ਵੀ ਹੈ। ਤੇ ਜਿਹੜੀ ਕਿ ਆਪਾਂ ਦੇਖੋ, ਮੇਰੇ ਦਫ਼ਤਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜੀ ਕਿ ਮੇਰੇ ਦਫ਼ਤਰ ਤੇ ਗੋਲੀਆਂ ਚਲਾ ਕੇ ਗਏ ਨੇ, ਉਹਦੀ ਵੀ ਐਫ ਆਈ ਜ਼ੀਰੋ ਇੱਕ ਸੌ ਪੰਜ ਨੰਬਰ ਐਫ ਆਈ ਆਰ, ਉਹ ਵੀ ਉਹ ਅਣਪਛਾਤੇ ਬੰਦੇ ਹਜੇ ਤੱਕ ਨਹੀਂ ਫੜੇ ਗਏ।
ਹਿੰਦੂ ਲੀਡਰ ਗਗਨ ਪਲਾਜ਼ਾ, ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਸ਼ਹਿਜ਼ਾਦ ਭੱਟੀ ਨਾਲ ਤੂੰ ਤੂੰ ਮੈਂ ਮੈਂ ਹੋਈ, ਉਹ ਚਾਹੁੰਦਾ ਹੈ ਕਿ ਇਹ ਲੋਕ ਉਹਦਾ ਪੁਤਲਾ ਨਾ ਫੂਕਣ ਤੇ ਇਹ ਚਾਹੁੰਦੇ ਨੇ ਕਿ ਉਹ ਇਹਨਾਂ ਦੇ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਨਾ ਬੋਲੇ। ਇਸੇ ਗੱਲ ਦੀ ਲੜਾਈ ਹੈ ਔਰ ਪੁਲਿਸ ਨੇ ਸ਼ਹਿਜ਼ਾਦ ਭੱਟੀ ਤੇ ਮਾਮਲਾ ਦਰਜ ਕਰ ਲਿਆ ਹੈ। ਦੂਸਰੇ ਪਾਸੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਵੀ ਜਾਣਕਾਰੀ ਦਿੱਤੀ ਕਿ ਮਾਮਲਾ ਦਰਜ ਕਰ ਲਿਆ ਹੈ, ਅਗਲੀ ਕਾਰਵਾਈ ਜਾਰੀ ਹੈ। ਡਾਕਟਰ ਸਾਹਿਬ, ਇੱਕ ਹਿੰਦੂ ਲੀਡਰ ਨੂੰ ਪਾਕਿਸਤਾਨੀ ਗੈਂਗਸਟਰ ਦੀ ਧਮਕੀ ਆਈ ਸੀ, ਉਹਦੀ ਆਡੀਓ ਵੀ ਆਈ, ਕੀ ਮਾਮਲਾ ਹੋਇਆ ਤੇ ਕੀ ਕੀਤਾ ਜਾ ਰਿਹਾ ਹੈ?
ਇੱਕ ਅ, ਗਗਨ ਪਲਾਜ਼ਾ ਹੈ ਇੱਥੋਂ ਬਟਾਲੇ ਦੇ, ਅ, ਉਹਨਾਂ ਨੇ ਇੱਕ ਸਾਨੂੰ ਇੱਕ ਕੰਪਲੇਂਟ ਦਿੱਤੀ ਸੀ ਕਿ ਆਡੀਓ ਦਿੱਤੀਆਂ ਸੀ ਕਿ ਨਾਲ ਅ, ਜਿਹੜੇ ਪਾਕਿਸਤਾਨ ਦੇ ਸ਼ਹਿਜ਼ਾਦ ਭੱਟੀ ਆ, ਉਹਨਾਂ ਨੂੰ ਕਾਫੀ ਧਮਕੀਆਂ ਜਿਹੀਆਂ ਦੇ ਰਹੀਆਂ ਕਿ ਤੂੰ ਉਹਨਾਂ ਦੇ ਪੁਤਲੇ ਕਿਉਂ ਸਾੜਦਾ ਨਹੀਂ, ਇਸ ਤਰ੍ਹਾਂ ਕਰਕੇ ਕਿ ਮੈਂ ਤੁਹਾਡਾ ਇਹ ਕਰ ਦੂੰਗਾ, ਉਹ ਕਰ ਦੂੰ। ਦੋ ਦਿਨ ਬਾਅਦ ਵਿੱਚੋਂ ਫਿਰ ਉਹਦੀ ਉਸ ਸ਼ਹਿਜ਼ਾਦ ਭੱਟੀ ਨੇ ਜਿਹੜੀ ਆਪਣੀ ਵੀਡੀਓ ਅਪਲੋਡ ਕੀਤੀ, ਜਿਹੜੀ ਉਹਦੀ ਫੇਸਬੁੱਕ ਤੇ ਇਹਦੇ ਨਾਲ ਗੱਲਬਾਤ ਕਰਦੇ ਸੀ। ਫਿਰ ਉਹਨੂੰ ਲਿਆ ਕੇ ਸਾਨੂੰ ਦਿੱਤਾ। ਜਦੋਂ ਅਸੀਂ ਸਾਰੇ ਫੈਕਟਸ ਵੈਰੀਫਾਈ ਕੀਤੇ ਤੇ ਇਹਦੇ ਤੇ ਫਿਰ ਅਸੀਂ ਅੱਗੇ ਕਾਰਵਾਈ ਕਰਦੇ ਹੋਏ ਕਿ ਕੇਸ ਰਜਿਸਟਰਡ ਕਰ ਦਿੱਤਾ ਜੀ ਤੇ ਅੱਗੇ ਜਾਂਚ ਕਰ ਰਹੇ ਹਾਂ।
ਕੀ ਉੱਥੇ ਕਿਹਾ ਗਿਆ ਸੀ ਤੇ ਕਿੱਦਾਂ ਦੀ ਧਮਕੀ ਸੀ ਤੁਹਾਡੇ ਨਾਲ?
ਬੇਸਿਕਲੀ ਉਹਦੇ ਵਿੱਚ ਇਹੋ ਹੀ ਸੀ ਕਿ ਤੁਸੀਂ ਮੇਰੇ ਪੁਤਲੇ ਬਾਰ-ਬਾਰ ਕਿਉਂ ਸਾੜਦੇ ਹੋ ਤੇ ਕੀ ਅਹ, ਬਸ ਇਹੋ ਹੀ ਸੀ ਉਹਨੂੰ, ਹੋਰ ਕੋਈ ਉਹਦੇ ਨਾਲ ਕਿਸੇ ਧਰਮ ਨੂੰ ਲੈ ਕੇ ਜਾਂ ਉਹ ਦੂਸਰੇ ਕਰਕੇ ਉਹੋ ਜਿਹੀ ਨਹੀਂ ਸੀ। ਬਸ ਇਹਨਾਂ ਵੱਲੋਂ ਕਰਕੇ ਕਿ ਇਹਨਾਂ ਦਾ ਆਪਣਾ ਮੁੱਦਾ ਸੀ ਤੇ ਉਹਦੇ ਆਪਣਾ ਸੀ।
ਕੈਮਰਾਮੈਨ ਮਣੀ ਦੇ ਨਾਲ ਤੇ ਲੂਥਰਾ, Dainik Savera ਟੀਵੀ, ਬਟਾਲਾ।